ਇਹ ਤਸਵੀਰਾਂ ਨੇ ਗੜਸ਼ੰਕਰ ਦੇ ਪਿੰਡ ਖਾਨਪੁਰ ਦੀਆਂ। ਖਾਨਪੁਰ ਪਿੰਡ ਦੀ ਮੁੱਖ ਗਲੀ ਦੇ ਅੰਦਰ ਖੜ੍ਹਾ ਬਰਸਾਤੀ ਪਾਣੀ ਕਿਸੇ ਹੜ੍ਹ ਦਾ ਨਹੀਂ, ਬਲਕਿ ਪਿੰਡ ਦੇ ਹੀ ਆਪਣਾ ਹੀ ਪਾਣੀ ਖੜ੍ਹਾ ਹੋਇਆ ਹੈ। ਇਹ ਸਟੂਲ ਜਿਸ ਦੇ ਉੱਪਰ ਬੈਠਦੇ ਹਨ, ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਗਲੀ ਦੇ ਵਿੱਚ ਘੱਟੋ ਘੱਟ 1.5 ਫੁੱਟ ਤੱਕ ਪਾਣੀ ਚੜ੍ਹ ਚੁੱਕਾ ਹੈ। ਪਿੰਡ ਖਾਨਪੁਰ ਦੇ ਚੜ੍ਹਦੇ ਪਾਸੇ ਸ਼ਿਵਾਲਿਕ ਦੀਆਂ ਨੀਮ ਪਹਾੜੀਆਂ ਹੋਣ ਕਾਰਨ ਉਹਨਾਂ ਇਲਾਕਿਆਂ ਤੋਂ ਪਾਣੀ ਇਸ ਪਿੰਡ ਵੱਲ ਨੂੰ ਐਂਟਰ ਕਰ ਜਾਂਦਾ ਹੈ। ਲੇਕਿਨ ਬਰਸਾਤੀ ਪਾਣੀ ਦੀ ਸਹੀ ਨਿਕਾਸੀ ਨਾ ਹੋਣ ਕਾਰਨ ਕਈ ਘਰਾਂ ਵਿੱਚ ਬਰਸਾਤੀ ਪਾਣੀ ਦੇ ਵੜ ਜਾਣ ਦਾ ਖਦਸ਼ਾ ਬਣ ਚੁੱਕਾ ਹੈ। ਆਮ ਲੋਕਾਂ ਦੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਮਾਂ ਰਹਿੰਦੇ ਬਰਸਾਤੀ ਪਾਣੀ ਦੀ ਉਚਿਤ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਆਮ ਲੋਕਾਂ ਦੇ ਘਰ, ਉਹਨਾਂ ਦੀ ਜਾਨ ਅਤੇ ਮਾਲ ਸੁਰੱਖਿਅਤ ਰਹਿ ਸਕੇ। ਗੱਲ ਜੇਕਰ ਪਹਿਲੀਆਂ ਬਰਸਾਤਾਂ ਦੀ ਕੀਤੀ ਜਾਵੇ ਤਾਂ ਪਿੰਡ ਦੇ ਚੜ੍ਹਦੇ ਪਾਸੇ ਤੋਂ ਨਿਕਲਣ ਵਾਲੀ ਕੰਢੀ ਨਹਿਰ ਤੇ ਕੰਢੀ ਨਹਿਰ ਵਿੱਚ ਪਿਛਲੇ ਵਰ੍ਹੇ ਪਏ ਹੋਏ ਪਾੜ ਕਾਰਨ ਕਈ ਘਰਾਂ ਵਿੱਚ ਬਰਸਾਤੀ ਪਾਣੀ ਦਾਖਲ ਹੋ ਗਿਆ ਸੀ। ਮੌਸਮ ਵਿਭਾਗ ਵੱਲੋਂ ਜਿਸ ਤਰ੍ਹਾਂ ਭਵਿੱਖ ਨੂੰ ਲੈ ਕੇ ਜਾਣਕਾਰੀਆਂ ਜਾਰੀ ਕੀਤੀਆਂ ਜਾ ਰਹੀਆਂ ਹਨ, ਉਸ ਨੂੰ ਮੁੱਖ ਰੱਖਦੇ ਹੋਏ ਆਮ ਲੋਕਾਂ ਵਿੱਚ ਆਪਣੀ ਜਾਨ ਮਾਲ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਚਿੰਤਾ ਪਾਈ ਜਾ ਰਹੀ ਹੈ। ਲੋੜ ਹੈ ਪ੍ਰਸ਼ਾਸਨ ਫੌਰੀ ਤੌਰ ਤੇ ਇਸ ਪਾਸੇ ਧਿਆਨ ਦੇਵੇ ਤੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਦੀ ਭਾਵਨਾ ਪ੍ਰਦਾਨ ਕਰੇ।